ਤਗੜੀ, ਜੇ ਪੰਜਾਬੀ 'ਚ ਕਹੀਏ ਤਾਂ ਭਾਰੀ ਭਰਕਮ ਗੱਡੀ ਹੈਗੀ ਹੈ ਔਰ ਇਹ ਵੀ ਇੰਜਣ ਵਾਲੀ ਗੱਡੀਆਂ ਦੇ ਬਰਾਬਰ ਹੀ ਭੱਜਿਆ ਕਰੇਗੀ, ਪਰ
ਇਹਦੇ 'ਚ ਇੰਜਨ ਯੂਜ਼ ਨਹੀਂ ਕੀਤਾ। ਇਹ ਜਿਹੜੀ ਆਂਦੀ ਹੈ ਸਰ, ਇਹ BEV ਹੈ, ਬੈਟਰੀ ਇਲੈਕਟ੍ਰਿਕ ਵਹੀਕਲ ਹੈ ਇਹ। ਤਾਂ ਇਹਦੇ 'ਚ ਇੰਜਨ ਦੀ ਰਿਕੁਆਇਰਮੈਂਟ ਨਹੀਂ ਹੁੰਦੀ।
ਗ੍ਰੈਂਡ ਵਿਟਾਰਾ ਹੀ ਲੈ ਲਈਏ, ਉਹ ਇੰਜਣ ਵਾਲੀ ਹੈ।
ਹਾਂਜੀ।
ਇਹ VITARA EVITARA ਹੈ, ਇਹ ਇੰਜਨਲੈਸ ਹੈ। ਇਹਨਾਂ ਨੂੰ ਕੰਪੇਅਰ ਕਰੋ, ਕੀ ਫਿਰ ਵੀ ਉਹਦੇ ਰੈਲੇਵੈਂਟ ਕਿਵੇਂ?
ਹੁਣ ਪੂਰੀ ਇੱਕ ਸਕਰੀਨ ਹੈ, ਉਹਦੇ 'ਚ ਤੁਹਾਨੂੰ 10.25 ਦਾ ਇਨਫੋਟੇਨਮੈਂਟ ਮਿਲ ਰਿਹਾ, ਪਲੱਸ 10.1 ਇੰਚਸ ਦਾ ਤੁਹਾਨੂੰ ਜਿਹੜਾ ਹੈ MID ਮਿਲ ਰਿਹਾ। ਬਰਫ਼ ਵਗੈਰਾ ਤੇ ਜੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਸਨੋ ਮੋਡ ਦਿੱਤਾ ਗਿਆ ਹੈ ਤਾਂ ਕਿ ਗੱਡੀ ਜਿਹੜੀ ਹੈ ਉਹ ਸਕਿਟ ਨਾ ਕਰੇ।
ਲੌਂਗ ਡਰਾਈਵ ਦੇ ਵਿੱਚ ਜਾਣਾ ਹੋਵੇ ਬੰਦਾ, ਡਿੱਕੀ ਵੀ ਦੇਖਦਾ ਮੈਂ ਕਿੰਨਾ ਕੁ ਸਮਾਨ ਰੱਖ ਸਕਦਾ, ਉਹ ਕੋਈ ਫੈਸਿਲਿਟੀ ਦਿੱਤੀ ਗਈ? ਸੋ ਬਦਲਦੀ ਤਕਨੀਕ ਨਾਲ ਗੱਡੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਵੇਰੀਏਸ਼ਨਸ ਆ ਰਹੀਆਂ ਨੇ। ਆਮ ਤੌਰ ਤੇ ਤੁਸੀਂ ਗੱਡੀ ਜਦੋਂ ਦੇਖਦੇ ਹੋ ਤਾਂ ਪਹਿਲਾ ਸਵਾਲ ਤੁਹਾਡੇ ਮਨ 'ਚ ਕੀ ਹੁੰਦਾ ਹੈ ਕਿ ਯਾਰ ਇਹਦਾ ਇੰਜਣ ਕਿਹੋ ਜਿਹਾ ਗੱਡੀ ਦਾ, ਇਹਦੇ 'ਚ ਤਾਕਤ ਕਿੰਨੀ ਹੈ, ਇਹਦੇ 'ਚ ਪਾਵਰ ਕਿੰਨੀ ਹੈ, ਕਿੱਥੇ ਚੜ੍ਹਾਈ ਚੜ੍ਹ ਜਾਏਗਾ। ਮਤਲਬ ਕਈ ਆਫ ਰੋਡ ਵਾਲੇ ਵੀ ਚੈੱਕ ਕਰਦੇ, ਸਾਰਾ ਦਾਰੋਮਦਾਰ ਗੱਡੀ ਦੇ ਇੰਜਣ ਤੇ ਹੁੰਦਾ ਹੈ। ਇਹ ਜਿਹੜੀ ਗੱਡੀ ਤੁਹਾਨੂੰ ਮੇਰੇ ਸਾਹਮਣੇ ਬਿਲਕੁਲ ਨਜ਼ਰ ਆ ਰਹੀ ਹੈ ਇਸ ਟਾਈਮ, ਤਗੜੀ, ਜੇ ਪੰਜਾਬੀ 'ਚ ਕਹੀਏ ਤਾਂ ਭਾਰੀ ਭਰਕਮ ਗੱਡੀ ਹੈਗੀ ਹੈ ਔਰ ਇਹ ਵੀ ਇੰਜਣ ਵਾਲੀ ਗੱਡੀਆਂ ਦੇ ਬਰਾਬਰ ਹੀ ਭੱਜਿਆ ਕਰੇਗੀ। ਪਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਇਸ ਗੱਡੀ ਦੇ ਵਿੱਚ ਇੰਜਣ ਹੀ ਨਹੀਂ ਹੈਗਾ, ਇੰਜਨਲੈਸ ਗੱਡੀ ਹੈ। ਫਿਰ ਵੀ ਕੰਪਨੀ ਨੇ ਵਿਟਾਰਾ, ਤੁਹਾਨੂੰ ਪਤਾ ਵੀ ਲਗਜ਼ਰੀ ਗੱਡੀਆਂ ਦੀ ਕੈਟਾਗਰੀ ਦੇ ਵਿੱਚ ਆਉਂਦਾ VITARA EVITARA ਗੱਡੀ ਹੈ ਔਰ ਇੰਜਨਲੈਸ ਗੱਡੀ ਹੈ। ਅਜਿਹਾ ਕੀ ਇਹਦੇ ਤਕਨੀਕ ਲਿਆ ਦਿੱਤੀ ਹੈ ਕੰਪਨੀ ਨੇ? ਅਕਸ਼ੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਅਕਸ਼ੇ, ਬਿਲਕੁਲ ਸਹੀ ਹੈ ਕਿ ਬਿਨਾਂ ਇੰਜਣ ਦੀ ਕਾਰ ਹੈ ਇਹ?
ਬਿਲਕੁਲ ਸਰ, ਇਹਦੇ 'ਚ ਇੰਜਨ ਯੂਜ਼ ਨਹੀਂ ਕੀਤਾ। ਇਹ ਜਿਹੜੀ ਆਂਦੀ ਹੈ ਸਰ, ਇਹ BEV ਹੈ, ਬੈਟਰੀ ਇਲੈਕਟ੍ਰਿਕ ਵਹੀਕਲ ਹੈ ਇਹ। ਤਾਂ ਇਹਦੇ 'ਚ ਇੰਜਨ ਦੀ ਰਿਕੁਆਇਰਮੈਂਟ ਨਹੀਂ ਹੁੰਦੀ।
ਆਮ ਤੌਰ ਤੇ ਤੁਸੀਂ ਵੀ ਜਦੋਂ ਪੁਰਾਣੇ ਟਾਈਮ ਤੁਹਾਡੇ ਵੀ ਘਰਦਿਆਂ ਨੇ ਕਦੀ ਗੱਡੀਆਂ ਲਿੱਤੀਆਂ ਹੋਣੀਆਂ ਸੀ, ਪਹਿਲਾਂ ਸਭ ਤੋਂ ਪਹਿਲਾਂ ਇਹੀ ਚੈੱਕ ਕਰਦੇ ਸੀ ਨਾ, ਗੱਡੀ ਦੀ ਜਿਹੜੀ ਸਾਰੀ ਤਾਕਤ ਆ ਉਹਦੇ ਇੰਜਣ ਤੇ ਨਿਰਭਰ ਹੁੰਦੀ ਹੈ ਵੀ ਇੰਜਣ ਕੀ ਚੀਜ਼ ਹੋਏਗੀ, ਤੇ ਇਹ ਉਹੋ ਜਿਹੀ ਪਰਫਾਰਮੈਂਸ ਦੇ ਪਾਏਗੀ ਔਨ ਰੋਡ?
ਬਿਲਕੁਲ ਦੇ ਪਾਏਗੀ ਜੀ। ਜੇ ਆਪਾਂ ਗੱਲ ਕਰੀਏ ਇਹਦੀ ਪਾਵਰ ਦੀ, ਤੇ ਇਹ ਤੁਹਾਨੂੰ ਜੋ ਹੈ 128 ਕਿਲੋਵਾਟ ਦੀ ਪਾਵਰ ਦਿੰਦੀ ਹੈ ਤੇ 192.8 ਨਿਊਟਨ ਮੀਟਰ ਦਾ ਇਹਦਾ ਟਾਰਕ ਮਿਲਦਾ ਤੁਹਾਨੂੰ। ਤਾਂ ਜਿਹੜੀ ਗੱਡੀ ਦੀ ਪਰਫਾਰਮੈਂਸ ਹੈ ਉਹ ਬਹੁਤ ਜ਼ਿਆਦਾ ਗੱਡੀ ਦੀ ਬੈਟਰ ਹੈ ਇਨ ਟਰਮਸ ਆਫ ਕਿ ਗੱਡੀ ਬੈਟਰੀ ਤੇ ਚੱਲਦੀ ਹੈ। ਅਜੇ ਇਹਦੇ 'ਚ ਇੰਜਨ ਨਹੀਂ ਆਪਾਂ ਯੂਜ਼ ਕੀਤਾ, ਫਿਰ ਵੀ ਗੱਡੀ ਦੀ ਜਿਹੜੀ ਪਾਵਰ ਹੈ ਬਹੁਤ ਅੱਛੀ ਹੈ ਸਰ।
ਮੈਂ ਕਹਿੰਦਾ ਆਪਾਂ ਥੋੜਾ ਅੰਦਰ ਬੈਠ ਕੇ ਫੀਚਰ ਦੱਸੋਗੇ ਗੱਡੀ ਦੇ?
ਬਿਲਕੁਲ।
ਆ ਜਾਓ, ਤੁਸੀਂ ਇੱਧਰੋਂ ਆ ਜਾਓ, ਆਪਾਂ ਇੱਧਰੋਂ ਦੇਖਦੇ ਹਾਂ ਇਸ ਗੱਡੀ ਦੇ ਫੀਚਰ ਜੋ ਹੈਗੇ ਨੇ, ਉਹਨਾਂ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿੱਦਾਂ ਦੇ ਜਿਹੜੇ ਫੀਚਰ ਗੱਡੀ ਦੇ ਵਿੱਚ ਲਿਆਂਦੇ ਗਏ ਨੇ। ਜੇਕਰ ਆਪਾਂ ਅੰਦਰ ਬੈਠੀਏ ਤਾਂ ਕੋਸ਼ਿਸ਼ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਕੀ ਕੀ ਇਹਦੇ 'ਚ ਟਕਨੀਕ ਜਿਹੜੀ ਹੈ ਲੈ ਕੇ ਆਏ ਆ ਕੰਪਨੀ ਵਾਲੇ। ਤੁਸੀਂ ਅੰਦਰੋਂ, ਜੇ ਮੈਂ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਆ ਕੇ ਦਿਖਾਣ, ਤਾਂ ਅੰਦਰੋਂ ਵੀ ਪੂਰੀ ਸ਼ਾਈਨ ਜਿਹੜੀ ਹੈਗੀ ਹੈ ਇਹਦੇ 'ਚ ਬਰਕਰਾਰ ਹੈ। ਮੈਂ ਇਹੀ ਜਾਣਦਾ ਅਕਸ਼ੇ ਜੀ ਵੀ ਤੁਹਾਡੀ ਆਪਾਂ ਗ੍ਰੈਂਡ ਵਿਟਾਰਾ ਹੀ ਲੈ ਲਈਏ, ਉਹ ਇੰਜਨ ਵਾਲੀ ਹੈ।
ਹਾਂਜੀ।
ਇਹ ਈ VITARA ਹੈ, ਇਹ ਇੰਜਨ ਲੈਸ ਹੈ। ਇਹਨਾਂ ਨੂੰ ਕੰਪੇਅਰ ਕਰੋ, ਕੀ ਫਿਰ ਵੀ ਉਹਦੇ ਰੈਲੇਵੈਂਟ ਕਿਵੇਂ ਉਹਦੇ?
ਸਰ ਸੀ, ਇੱਕ ਤੇ ਆਪਾਂ ਗੱਲ ਕਰੀਏ ਦੋਨਾਂ ਗੱਡੀਆਂ ਜਿਹੜੀਆਂ ਉਹ ਡਿਫਰੈਂਟ ਹੋ ਜਾਂਦੀਆਂ। ਉਹਦਾ ਰੀਜ਼ਨ ਇੱਕ ਇਹ ਹੈਗਾ ਕਿ ਉਹ ਚੱਲਦੀ ਹੈ ਜੀ ਇੰਜਨ ਦੇ ਥਰੂ, ਇਹ ਚੱਲਦੀ ਹੈ ਬੈਟਰੀ ਦੇ ਥਰੂ।
ਬਿਲਕੁਲ ਠੀਕ ਹੈ।
ਠੀਕ ਹੈ। ਜੇ ਹੁਣ ਆਪਾਂ ਕੰਪੈਰੀਜ਼ਨ ਕਰੀਏ ਫੀਚਰ ਦਾ, ਤਾਂ ਤੁਹਾਨੂੰ ਗੱਡੀ 'ਚ ਤੁਸੀਂ ਆਪ ਦੇਖ ਪਾ ਰਹੇ ਹੋ, ਇੱਕ ਤਾਂ ਤੁਹਾਨੂੰ ਜਿਹੜਾ ਇਹਦਾ ਇਨਫੋਟੇਨਮੈਂਟ ਸਿਸਟਮ ਮਿਲ ਰਿਹਾ ਉਹ 10.25 ਇੰਚਸ ਦਾ ਮਿਲਦਾ।
ਅੱਛਾ ਜੀ।
ਠੀਕ ਹੈ ਜੀ। ਤੇ ਕਨੈਕਟਿੰਗ ਜਿਹੜਾ ਹੈਗਾ ਉਹ ਹੈਗਾ ਇਹ ਪੂਰਾ ਸਿਸਟਮ। ਹੁਣ ਪੂਰੀ ਇੱਕ ਸਕਰੀਨ ਹੈ, ਉਹਦੇ 'ਚ ਤੁਹਾਨੂੰ 10.25 ਦਾ ਇਨਫੋਟੇਨਮੈਂਟ ਮਿਲ ਰਿਹਾ, ਪਲੱਸ 10.1 ਇੰਚਸ ਦਾ ਤੁਹਾਨੂੰ ਜਿਹੜਾ ਹੈ MID ਮਿਲ ਰਿਹਾ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਤੁਹਾਨੂੰ ਜੇ ਆਪਾਂ ਗੱਲ ਕਰੀਏ, ਡਰਾਈਵਸ ਮੋਡ ਇਹਦੇ 'ਚ ਤੁਹਾਨੂੰ ਮਿਲ ਰਹੇ ਆ, ਹਿਲ ਡੀਸੈਂਟ ਕੰਟਰੋਲ ਮਿਲ ਰਿਹਾ ਹੈ, ਸਨੋ ਮੋਡ ਇਹਦੇ 'ਚ ਤੁਹਾਨੂੰ ਮਿਲ ਰਿਹਾ।
ਅੱਛਾ, ਠੀਕ ਹੈ।
ਠੀਕ ਹੈ ਜੀ।
ਮਤਲਬ ਬਰਫ਼ ਵਗੈਰਾ ਜਿੱਥੇ
ਬਰਫ਼ ਵਗੈਰਾ ਤੇ ਜੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਸਨੋ ਮੋਡ ਦਿੱਤਾ ਗਿਆ ਤਾਂ ਕਿ ਗੱਡੀ ਜਿਹੜੀ ਹੈ ਉਹ ਸਕਿਟ ਨਾ ਕਰੇ ਤੁਹਾਡੀ।
ਠੀਕ ਹੈ।
ਠੀਕ ਹੈ ਜੀ, ਬੈਕ ਨੂੰ ਸਲਿੱਪ ਨਹੀਂ ਹੁੰਦੀ ਗੱਡੀ।
ਠੀਕ ਹੈ।
ਠੀਕ ਹੈ ਜੀ। ਇਲੈਕਟ੍ਰਿਕ ਹੈਂਡ ਬ੍ਰੇਕ ਮਿਲ ਰਹੀ ਹੈ। ਹੁਣ ਜੇ ਆਪਾਂ ਗੱਲ ਕਰੀਏ ਜਿਹੜੀ ਹੈਂਡ ਬ੍ਰੇਕਸ ਹੈ, ਉਹ ਤੁਸੀਂ ਦੇਖਿਆ ਹੋਣਾ ਪੁੱਲ ਕਰਨੀ ਪੈਂਦੀ ਸੀ, ਉਹ ਚੀਜ਼ ਇਹਦੇ ਹੁਣ ਇਲੈਕਟ੍ਰਿਕ ਹੈ ਜੀ। ਤੇ ਇਹਦੇ 'ਚ ਤੁਹਾਨੂੰ ਆਟੋ ਹੋਲਡ ਦਾ ਜਿਹੜਾ ਉਹ ਫੀਚਰ ਮਿਲ ਰਿਹਾ, ਆਟੋ ਹੋਲਡ ਦਾ।
ਖਾਸ ਕਰ ਲੇਡੀਜ਼ ਨੂੰ ਦਿੱਕਤ ਆ ਜਾਂਦੀ ਜਦੋਂ ਹੈਂਡ ਬ੍ਰੇਕ ਚੱਕਣੀ।
ਬਿਲਕੁਲ। ਤੇ ਇਹਦੇ 'ਚ ਉਹ ਚੀਜ਼ ਨਹੀਂ ਹੈ ਕਿ ਹੈਂਡ ਬ੍ਰੇਕ ਫਸ ਗਈ ਜਾਂ ਕੁਝ ਹੋਇਆ, just you need to push the button down and ਤੁਸੀਂ ਗੱਡੀ ਡਰਾਈਵ ਕਰਨ ਲਈ ਤਿਆਰ ਹੋ।
ਮਾਈਲੇਜ ਫਿਰ ਆਪਾਂ ਕਿੱਦਾਂ ਕੱਢੀਏ ਇਹਦੀ ਮਾਈਲੇਜ?
ਮਾਈਲੇਜ ਦੀ ਆਪਾਂ ਗੱਲ ਕਰੀਏ, ਇਹਦੇ 'ਚ ਤੁਹਾਨੂੰ 61 ਕਿਲੋ ਵਾਟ ਦੀ ਜਿਹੜੀ ਆ ਉਹ ਬੈਟਰੀ ਪੈਕ ਮਿਲਦਾ।
ਠੀਕ ਹੈ।
ਠੀਕ ਹੈ ਜੀ। ਉਹਦੇ 'ਚ ਇਹਦੀ ਜਿਹੜੀ ਰੇਂਜ ਆਂਦੀ ਹੈ ਉਹ 500 ਪਲੱਸ ਕਿਲੋਮੀਟਰ ਦੀ ਰੇਂਜ ਆਂਦੀ ਹੈ।
ਠੀਕ ਹੈ।
ਠੀਕ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਤੁਹਾਡਾ ਜਿਹੜਾ ਕੰਜ਼ੰਪਸ਼ਨ ਹੈ ਜਿਹੜੀ ਇਲੈਕਟ੍ਰਿਸਿਟੀ ਦੀ ਹੈ, ਉਹ ਇੱਕ ਯੂਨਿਟ ਨਾਲ ਤੁਸੀਂ 1 ਕਿਲੋਵਾਟ ਚਾਰਜ ਕਰਦੇ ਹੋ।
ਠੀਕ ਹੈ।
ਠੀਕ ਹੈ ਜੀ। ਤੇ 61 ਕਿਲੋਵਾਟ ਤੁਸੀਂ ਚਾਰਜ ਜਦੋਂ ਕਰੋਗੇ ਤਾਂ 500 ਤੁਸੀਂ 61, ਇੱਕ ਯੂਨਿਟ ਦੀ ਜਿਹੜੀ ਕਾਸਟ ਹੈ ਨੋਮੀਨਲ ਤੁਸੀਂ ਮੰਨ ਲਓ 10 ਰੁਪਏ ਵੀ ਹੈ, ਤਾਂ 610 ਰੁਪਏ ਤੁਸੀਂ ਲਾਏ ਤੇ ਉਹਦੇ 'ਚ ਤੁਸੀਂ 500 ਕਿਲੋਮੀਟਰ ਤੁਸੀਂ ਚੱਲ ਡਰਾਈਵ ਕਰ ਸਕਦੇ।
ਸਟਾਰਟ ਕਰ ਸਕਦੇ ਹੋ ਅੱਛੀ?
ਆਲਰੇਡੀ ਸਟਾਰਟ ਹੈ ਸਰ।
ਇਹ ਚੱਲ ਰਹੀ ਹੈ ਇਸ ਟਾਈਮ?
ਚੱਲ ਰਹੀ ਹੈ।
ਅੱਛਾ, ਤਾਂ ਲੱਗਦਾ ਹੀ ਨਹੀਂ ਚੱਲ ਰਹੀ ਹੈ।
ਇਹੀ ਬੈਨੀਫਿਟ ਹੈ, ਬਿਲਕੁਲ ਸਾਇਲੈਂਟ ਇੰਜਨ ਹੈ।
ਐਕਸੀਲੇਟਰ ਦਾ ਉੱਤੇ ਤੁਰ ਪਓ। ਹਾਂਜੀ।
ਬਿਲਕੁਲ ਸਰ, ਜੇ ਮੈਂ ਹੈਂਡ ਬ੍ਰੇਕ ਡਾਊਨ ਕਰਾਂ, ਰੇਸ ਮੈਂ ਗੱਡੀ ਤੁਰ ਪੈਣੀ ਹੈ। ਹਾਂਜੀ, ਆਲਰੇਡੀ ਸਟਾਰਟ ਹੈ ਸਰ।
ਫੁੱਲੀ ਇਲੈਕਟ੍ਰਿਕ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂਜੀ।
ਚਾਰਜ ਕਰਨੀ ਪਿਆ ਕਰੇਗੀ, ਚਾਰਜਰ ਲਾਣਾ?
ਚਾਰਜਰ ਲਾਣਾ ਪਏਗਾ। ਇਹਦੇ 'ਚ ਤੁਹਾਨੂੰ ਤਿੰਨ ਟਾਈਪ ਦੇ ਜਿਹੜੇ ਚਾਰਜਰ ਹੈ ਉਹ ਮਿਲਦੇ ਹਨ। ਦੋ ਟਾਈਪ ਦੇ ਤੁਹਾਨੂੰ ਘਰੇ ਮਿਲੂਗੇ, ਜਿਹੜਾ 3.3 ਦਾ ਹੈ ਤੇ 7.2 ਕਿਲੋਵਾਟ ਦਾ। ਤੇ ਤੁਸੀਂ ਜਿਹੜਾ ਹੈ ਕਮਰਸ਼ੀਅਲ ਚਾਰਜਰ ਵੀ ਯੂਜ਼ ਕਰ ਸਕਦੇ ਹੋ, ਯੂਨੀਵਰਸਲ ਚਾਰਜਰ ਆਉਂਦੇ ਆ, ਕਿਸੇ ਵੀ ਚਾਰਜਰ ਨਾਲ ਤੁਸੀਂ ਗੱਡੀ ਚਾਰਜ ਕਰ ਸਕਦੇ ਹੋ।
ਤਿੰਨ ਤਿੰਨ ਚਾਰਜ ਕਿਉਂ ਮਤਲਬ?
ਬੇਸਿਕਲੀ ਘਰੇ ਕੁਝ ਹੁੰਦਾ ਹੈ ਕਿ ਜਿਵੇਂ ਮੰਨ ਲਓ ਇੱਕ ਦੇ ਜਿਹੜਾ ਮੀਟਰ ਹੈ ਉਹ ਦੂਹਾ ਲੱਗਾ ਹੈ, ਕਿਸੇ ਦੇ ਛੋਟਾ ਲੱਗਾ, ਕਿਸੇ ਦੇ ਵੱਡਾ ਲੱਗਾ।
ਪਾਵਰ ਪਲੱਗ ਵਾਲਾ ਇਸ਼ੂ ਹੋ ਜਾਂਦਾ ਕਈ ਵਾਰੀ।
ਉਹਦੇ ਕਰਕੇ ਜਿਹੜੇ ਆ ਮੀਟਰ, ਜਿਹੜੇ ਚਾਰਜਰ ਆ ਉਹ ਡਿਫਰੈਂਟ ਆਉਂਦੇ।
ਸਨਰੂਫ ਹੈਗਾ ਨਾਲ?
ਸਨਰੂਫ ਆਂਦੀ ਹੈ, ਫਿਕਸਡ ਸਨਰੂਫ ਆਂਦੀ ਹੈ।
ਖੋਲ ਸਕਦੇ ਹਾਂ ਆਪਾਂ?
ਨਾ, ਇਹ ਫਿਕਸਡ ਆਂਦੀ ਹੈ ਸਰ, ਫਿਕਸਡ ਸਨਰੂਫ, ਓਪਨ ਨਹੀਂ ਹੈ sir. Safety point of View ਨਾਲ ਦੇਖੀਏ ਤਾਂ ਜਿਹੜੀ ਓਪਨ ਹੁੰਦੀ ਹੈ ਉਹ ਥੋੜੀ ਸੇਫ ਨਹੀਂ ਮੰਨੀ ਜਾਂਦੀ, ਕਿਉਂਕਿ ਏਅਰ ਦਾ ਰਹਿੰਦਾ ਹੈ, ਕਿਉਂਕਿ ਜਿਹੜਾ ਸੈਂਟਰ ਪੁਆਇੰਟ ਮਾਸਕ ਰਹਿੰਦਾ ਉਹ ਉਹਦੇ ਕਰਕੇ
ਧੂੜ ਮਿੱਟੀ ਆ ਜਾਏ, ਈਵਨ ਕਿ ਕਈ ਚੀਜ਼ਾਂ ਡੱਕੇ ਪੰਛੀ ਤੱਕ ਅੰਦਰ ਆ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਬਿਲਕੁਲ ਸਰ।
ਬੈਕ ਤੋਂ ਦੇਖੀਏ ਕਿੰਨੀ ਫਲੈਕਸੀਬਲ ਹੈ। ਜੀ, ਸੋ ਪਿੱਛੋਂ ਵੀ ਆਪਾਂ ਦਿਖਾਵਾਂਗੇ। ਔਰ ਦੇਖੋ, ਇਸ ਟਾਈਮ ਗੱਡੀ ਇਹ ਸਟਾਰਟ ਜਿਹੜਾ ਹੈਗਾ ਪੂਰੀ ਤਰ੍ਹਾਂ ਖੜੀ ਹੋਈ ਹੈ ਔਰ ਗੱਡੀ ਦੇ ਵਿੱਚ ਫੀਚਰ ਜਿਹੜੇ ਲੈ ਕੇ ਆਂਦੇ ਨੇ। ਸੋ ਇਹੀ ਹੁੰਦਾ ਅਕਸ਼ੇ ਜੀ, ਭਾਜੀ, ਕਿਸੇ ਨੇ ਜਾਣਾ ਹੋਵੇ ਲੌਂਗ ਡਰਾਈਵ, ਕਹਿੰਦੇ ਯਾਰ ਮੈਂ ਰਿਲੈਕਸ ਹੋ ਕੇ ਬੈਠਾ, ਲੱਤਾਂ ਮੇਰੀਆਂ ਇਕੱਠੀਆਂ ਨਾ ਕਰਨੀਆਂ ਪੈਣ, ਉਹ ਕਿੱਦਾਂ ਦੀ ਇਹਦੇ
ਹੁਣ ਤੁਸੀਂ ਦੇਖੋਗੇ ਤੁਹਾਡਾ ਜਿਹੜਾ ਲੈਗ ਸਪੇਸ ਹੈ ਗੱਡੀ ਦਾ, ਉਹ ਕਿੰਨਾ ਬੈਟਰ ਹੈ।
ਫਰਕ ਬਹੁਤ ਹੈ।
ਬਹੁਤ ਬਹੁਤ ਖੁੱਲੀ ਡੁੱਲੀ ਗੱਡੀ ਹੈ ਤੇ ਤੁਸੀਂ ਹੈਡ ਸਪੇਸ ਵੀ ਦੇਖ ਸਕਦੇ ਹੋ। ਮੈਂ ਹੁਣ ਕੰਫਰਟੇਬਲੀ ਬੈਠਾ।
ਬਿਲਕੁਲ ਠੀਕ।
ਠੀਕ ਹੈ ਜੀ, 5'10 ਮੇਰੀ ਹਾਈਟ ਹੈ ਤੇ ਮੇਰੀ ਲੈਗ ਸਪੇਸ ਕਿੰਨੀ ਮੈਨੂੰ ਬੈਟਰ ਮਿਲ ਰਹੀ ਹੈ। ਹੁਣ ਜੇ ਆਪਾਂ ਚਾਰ ਲੋਕੀ ਵੀ ਡਰਾਈਵ ਕਰਦੇ ਆ ਤਾਂ ਤੁਸੀਂ ਜੇ ਸੀਟਸ ਦੇਖਦੇ ਹੋ ਤਾਂ ਇਹ 40 20 40 ਦੀ ਸਪਲਿਟ ਹੈ।
ਠੀਕ ਹੈ।
ਤੀਨ ਉਹਦੇ ਨਾਲ ਹੈ ਜੀ। ਤੁਸੀਂ ਇਹਨੂੰ ਡਾਊਨ ਕਰ ਲਓ, ਇਹਨੂੰ ਤੁਸੀਂ ਅਪ ਕਰੋਗੇ ਤੇ ਇਹ ਡਾਊਨ ਆ ਜਾਊਗੀ। ਤੁਸੀਂ ਇਹਨੂੰ ਐਜ਼ ਅ ਆਰਮਰੈਸਟ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ, ਗਲਾਸ ਵੀ ਰੱਖ ਸਕਦੇ ਹਾਂ।
ਤੁਸੀਂ ਗਲਾਸ ਵੀ ਰੱਖ ਸਕਦੇ ਹੋ ਤਾਂ ਇਹ ਤੁਸੀਂ ਇਹਨੂੰ ਆਰਮਰੈਸਟ ਦੇ ਤੌਰ ਵੀ ਯੂਜ਼ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਜੇ ਤੀਜਾ ਬੰਦਾ ਬੈਠਾ, ਇਹਨੂੰ ਬੈਕ ਤੇ ਕਰਕੇ ਸਪੋਰਟ ਬਣ ਜਾਏਗੀ ਇਹਦੀ back।
ਇਹਨੂੰ ਬੈਕ ਕਰ ਸਕਦੇ ਹੋ। ਬਿਲਕੁਲ, ਇਹ ਸਪੋਰਟ ਬਣ ਜਾਏਗੀ। ਤੇ ਤੁਸੀਂ ਜਿਹੜਾ ਫਲੋਰ ਹੈ ਉਹ ਤੁਸੀਂ ਦੇਖੋਗੇ ਤਾਂ ਸੈਂਟਰ ਕੰਸੋਲ ਦੇ ਵਿੱਚ ਕੋਈ ਹੰਪ ਨਹੀਂ ਹੈ।
ਬਿਲਕੁਲ ਠੀਕ ਹੈ।
ਫਲੈਟ ਹੈਗਾ ਇਹ।
ਬਿਲਕੁਲ ਠੀਕ ਹੈ।
ਫਲੈਟ ਹੋਣ ਕਰਕੇ ਜਿਹੜਾ ਥਰਡ ਪੈਸੇਂਜਰ ਹੈ ਉਹ ਵੀ ਲੌਂਗ ਡਰਾਈਵ ਤੇ ਈਜ਼ੀਲੀ ਬੈਠ ਸਕਦਾ ਹੈ।
ਬਿਲਕੁਲ, ਜਿਵੇਂ ਉਹ ਕਹਿ ਲਈ ਆਪਾਂ ਜਿਹੜਾ ਉੱਚਾ ਹੋ ਜਾਂਦਾ ਸੀ ਪੈਰ।
ਹਾਂਜੀ, ਉਹ ਚੀਜ਼ ਇਹਦੇ 'ਚ ਨਹੀਂ ਹੈ, ਫਲੈਟ ਹੈ ਬਿਲਕੁਲ ਫਲੋਰ।
ਕਿਤੇ ਨਾ ਕਿਤੇ ਲੌਂਗ ਡਰਾਈਵ ਦੇ ਵਿੱਚ ਜਾਣਾ ਹੋਵੇ, ਬੰਦਾ ਡਿੱਕੀ ਵੀ ਦੇਖਦਾ ਮੈਂ ਕਿੰਨਾ ਕੁ ਸਮਾਨ ਰੱਖ ਸਕਦਾ, ਉਹ ਕੋਈ ਫੈਸਿਲਿਟੀ ਦਿੱਤੀ ਗਈ ਹੈ?
ਬਿਲਕੁਲ ਸਰ, ਬੂਟ ਸਪੇਸ ਵੀ ਆਈ, ਮੈਂ ਤੁਹਾਨੂੰ ਬੂਟ ਸਪੇਸ ਦਿਖਾਣਾ।
ਦਿਖਾ ਦਿੰਦੇ ਹਾਂ ਆਪਾਂ, ਪਿੱਛੇ ਵੀ ਦੇਖ ਲੈਂਦੇ ਹਾਂ ਜੀ। ਪਿੱਛੇ ਜੇਕਰ ਤੁਸੀਂ ਸਮਾਨ ਰੱਖਣਾ ਹੈ ਤਾਂ ਉਹ ਕਿਵੇਂ ਦੀ ਤਿਆਰੀ ਇਸ ਗੱਡੀ ਦੇ ਵਿੱਚ ਕੀਤੀ ਗਈ ਹੈ, ਤੇ ਜੇਕਰ ਆਪਾਂ ਇਹਨੂੰ ਖੋਲ ਕੇ ਦੇਖੀਏ ਤਾਂ ਉਹ ਵੀ ਜਿਹੜੀ ਠੀਕ ਹੈ। ਬਿਲਕੁਲ ਜੀ, ਇਹ ਸਮਾਨ ਸਮੂਨ ਰੱਖਣ ਨੂੰ ਖੁੱਲੀ ਜਗ੍ਹਾ ਇਹਦੇ 'ਚ।
ਇਹਦੇ ਵਿੱਚ ਦੇਖੋ, ਜੇ ਤੁਸੀਂ ਬੂਟ ਸਪੇਸ ਦੀ ਆਪਾਂ ਗੱਲ ਕਰੀਏ ਤਾਂ ਬੂਟ ਸਪੇਸ ਤੁਹਾਨੂੰ ਬਹੁਤ ਅੱਛਾ ਮਿਲਦਾ ਹੈ, ਸਫੀਸ਼ੀਐਂਟ ਹੈ ਕਿ ਫੈਮਿਲੀ ਵਾਸਤੇ ਤੁਸੀਂ ਦੋ ਸੂਟਕੇਸ ਆਰਾਮ ਨਾਲ ਇਹਦੇ 'ਚ ਕੈਰੀ ਕਰ ਸਕਦੇ ਹੋ। ਤੁਹਾਨੂੰ ਇਹਦੇ 'ਚ ਐਡੀਸ਼ਨਲ ਇੱਥੇ ਜਿਹੜਾ
ਮੈਨੂੰ ਲੱਗਦਾ ਚਾਰ ਆ ਜਾਣਗੇ ਜਿੱਡੀ ਖੁੱਲੀ ਜਗ੍ਹਾ ਆਰਾਮ ਨਾਲ।
ਉਹ ਬਿਲਕੁਲ ਆ ਸਕਦੇ ਆ ਸਰ। ਠੀਕ ਹੈ ਜੀ, ਤੇ ਤੁਹਾਨੂੰ ਪਿੱਛੇ ਲਗੇਜ ਦੀ ਲਾਈਟ ਵਗੈਰਾ ਸਾਰੀ ਫੈਸਿਲਿਟੀ ਪੂਰੀ ਮਿਲੀ ਹੋਈ ਹੈ। ਇਨ ਕੇਸ ਤੁਸੀਂ ਨਾਈਟ ਦੇ ਵਿੱਚੋਂ ਤਾਂ ਤੁਸੀਂ ਉਹ ਵੀ ਇਹਨੂੰ ਕਰ ਸਕਦੇ ਹੋ।
ਤੇ ਅਕਸ਼ੇ ਜੀ, ਆਮ ਤੌਰ ਤੇ ਹੁੰਦਾ ਕਿ ਗੱਡੀ ਦੀ ਜਿਹੜੀ ਸਾਰੀ ਉਹਦੀ ਚੱਲਣ ਦੀ ਜਿਹੜੀ ਰਫ਼ਤਾਰ ਹੈ, ਸਾਰਾ ਕੁਝ ਹੈ, ਉਹ ਉਹਦੇ ਟਾਇਰਾਂ ਤੇ ਤੈਅ ਹੁੰਦੀ ਹੈ ਵੀ ਟਾਇਰ ਉਹਦੇ ਕਿੰਨੇ ਇੰਚ ਦੇ ਨੇ, ਕਿਸ ਕੁਆਲਿਟੀ ਨੇ। ਇਹਦੇ ਟਾਇਰਾਂ ਬਾਰੇ ਥੋੜਾ ਦੱਸੋ।
ਟਾਇਰ ਇਹਦੇ ਜਿਹੜੇ ਹੁਣੇ ਲੱਗੇ ਹੋਏ ਆ ਉਹ MRF ਦੇ ਆ, 18 ਇੰਚਸ ਹੈ। ਤੇ ਜਿਹੜਾ ਆਪਾਂ ਟਾਇਰ ਦੀ ਗੱਲ ਕਰੀਏ, ਐਰੋਡਾਇਨਾਮਿਕ ਹੈ। ਠੀਕ ਹੈ ਜੀ, 18 ਇੰਚਸ ਦੇ ਆਉਂਦੇ ਆ ਤਾਂ ਰੋਡ ਦੇ ਉੱਤੇ ਪੂਰੇ ਵਿਛ ਕੇ ਚੱਲਦੀ ਹੈ ਗੱਡੀ, ਕੋਈ ਤੁਹਾਨੂੰ ਦਿੱਕਤ ਦੀ ਐ ਨਹੀਂ ਆਣੀ ਕਿ ਬਈ ਕੋਈ ਤੁਹਾਨੂੰ ਲੱਗ ਰਿਹਾ ਕਿ ਡਿਸਬੈਲੈਂਸ, ਸਟੇਬਿਲਿਟੀ ਦਾ ਕੋਈ ਇਸ਼ੂ ਆ ਰਿਹਾ।
ਖਿੱਚ ਪੈ ਰਹੀ ਹੈ, ਖਿਚਾਅ ਪੈ ਰਿਹਾ, ਫਲੈਕਸੀਬਲ ਮਤਲਬ ਚੱਲੇ।
ਉਹ ਕੋਈ ਨਹੀਂ। ਹਾਂਜੀ, ਬਿਲਕੁਲ।
ਜੀ, ਤੇ ਜੇ ਭਾਜੀ ਲੈਣੀ ਹੋਵੇ ਬੰਦੇ ਨੇ, ਕਿੰਨੇ ਪੈਸੇ ਜੇਬ ਚ ਪਾ ਕੇ ਆਵੇ?
ਸਰ, ਅਜੇ ਪ੍ਰਾਈਸਿਸ ਵਗੈਰਾ ਇਹਦੇ ਰਿਵੀਲ ਨਹੀਂ ਕੀਤੇ ਹੈ ਬਾਕੀ।
ਟੈਂਟੇਟਿਵ ਦਾ ਵੀ ਅਜੇ ਕੋਈ ਆਈਡੀਆ ਨਹੀਂ ਹੈ ਸਰ। 1 ਅਪ੍ਰੈਲ ਤੋਂ ਬੁਕਿੰਗ ਸਟਾਰਟ ਹੋ ਜਾਣੀ ਹੈ, ਫਸਟ ਵੀਕ ਆਫ April booking start ਹੋ ਜੂਗੀ ਉਦੋਂ, ਉਸ ਤੋਂ ਪਹਿਲਾਂ ਹੋਪਫੁਲੀ ਪ੍ਰਾਈਸ ਆ ਜਾਣਗੇ ਤਾਂ।
ਕੋਈ ਅੰਦਾਜ਼ਾ 25 ਲੱਖ, 30 ਲੱਖ?
ਅੰਦਾਜ਼ਾ ਅਸੀਂ ਇਹੀ ਕਹਿ ਸਕਦੇ ਹਾਂ ਜੀ ਕਿ ਕੰਪੀਟੀਟਿਵ ਪ੍ਰਾਈਸ ਆਣਗੇ। ਜਿਹੜਾ ਕੰਪੀਟੀਸ਼ਨ ਦੇ ਰਿਹਾ, ਅਸੀਂ ਕੰਪੀਟੀਸ਼ਨ ਨੂੰ ਜੇ ਕੰਪੀਟ ਕਰਨਾ ਉਹਨਾਂ ਨਾਲ ਤਾਂ ਪ੍ਰਾਈਸ ਵੀ ਕੰਪੀਟੀਟਿਵ ਹੀ ਹੋਣਗੇ।
ਕੋਈ ਅੰਦਾਜ਼ਾ ਫਿਰ ਵੀ, ਜੇ ਕੋਈ ਪੁੱਛੇ ਵੀ ਤੁਹਾਨੂੰ, ਹੁਣ ਕਮੈਂਟਸ 'ਚ ਵੀ ਲੋਕ ਪੁੱਛਣਗੇ, ਭਾਜੀ ਪ੍ਰਾਈਸ ਦੱਸੋ ਇਹਦਾ ਕੀ ਹੈ, 20 ਲੱਖ ਪਲੱਸ ਕਹਿ ਸਕਦੇ ਆ?
ਮੈਂ ਇਹੀ ਕਹੂੰਗਾ ਕਿ ਕੰਪੀਟੀਟਿਵ ਹੋਣਗੇ। ਹਜੇ ਕੋਈ ਪ੍ਰਾਈਸਿਸ ਕੰਪਨੀ ਵੱਲੋਂ ਨਹੀਂ ਦਿੱਤੇ ਤਾਂ ਮੈਂ ਤੁਹਾਨੂੰ ਕੋਈ ਕਮਿਟ ਨਹੀਂ ਕਰ ਸਕਦਾ ਕਿ ਕੀ ਰੇਂਜ ਹੋਊਗੀ।
ਹਲੇ 24 ਘੰਟੇ ਹੋਏ ਲਾਂਚ ਹੋਈ ਨੂੰ?
ਹਾਂਜੀ ਸਰ, ਕੱਲ੍ਹ ਇਹ ਆ ਗਈ ਸੀ, ਅੱਜ ਸੈਕਿੰਡ ਡੇ ਹੈ ਇਹਦਾ।
ਬਿਲਕੁਲ ਠੀਕ ਹੈ ਜੀ, ਹੱਲੇ 24 ਘੰਟੇ ਪਹਿਲਾਂ ਗੱਡੀ ਇਹ ਮਾਰਕੀਟ ਦੇ ਵਿੱਚ ਆਈ ਹੈ ਜਿਹੜੀ, ਔਰ ਇੰਜਨਲੈਸ ਗੱਡੀ ਹੈ ਵਿਟਾਰਾ ਦੀ। ਚਾਰਜਿੰਗ ਜ਼ਰੂਰ ਤੁਹਾਨੂੰ ਕਰਨੀ ਪਏਗੀ, ਗ੍ਰੈਂਡ ਵਿਟਾਰਾ ਤੁਹਾਨੂੰ ਚਾਰਜ ਨਹੀਂ ਕਰਨੀ ਪੈਂਦੀ, ਇਹ ਜਿਹੜੀ ਈ ਵਿਟਾਰਾ ਹੈ ਚਾਰਜਿੰਗ ਕਰਨੀ ਪਏਗੀ। ਤੇ ਫਲੈਕਸੀਬਿਲਟੀ ਜਿਹੜੀ ਗੱਲ ਕੀਤੀ ਉਹਨਾਂ ਨੇ ਕਿ ਉਹ ਹਰ ਨਵੀਂ ਚੀਜ਼, ਲੇਟੈਸਟ ਟੈਕਨੀਕ ਜੋ ਇੱਕ ਬੰਦਾ ਚਾਹੁੰਦਾ ਹੈ ਕਿ ਮੈਨੂੰ ਈਵੀ ਗੱਡੀ 'ਚ ਮਿਲੇ, ਇਹਦੇ 'ਚ ਦਿੱਤੀ ਗਈ ਹੈ। ਔਰ ਅਪ੍ਰੈਲ 'ਚ ਜਾ ਕੇ ਤੁਹਾਨੂੰ ਇਹਦੀ ਕੀਮਤਾਂ ਦਾ ਪਤਾ ਲੱਗੇਗਾ, ਰਿਸਪੌਂਸ ਕਿਹੋ ਜਿਹਾ ਆਉਂਦਾ, ਅਸੀਂ ਇਹ ਵੀ ਤੁਹਾਡੇ ਨਾਲ ਰਿਪੋਰਟ ਜਿਹੜੀ ਜ਼ਰੂਰ ਸ਼ੇਅਰ ਕਰਾਂਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।